ਸਤਿ ਸ਼੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ ਥਿੰਕਿੰਗ of Punjab. Jalalabad ਦੇ ਵਿੱਚ ਚੋਰੀ ਦੀਆਂ ਘਟਨਾਵਾਂ ਦਿਨ ਬ ਦਿਨ ਵਧਦੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਬੀਤੇ ਦਿਨੀ P.N.B ਬੈਂਕ ਦੇ ਨਜ਼ਦੀਕ ਦਰਸ਼ਨ ਚਾਟ ਵਾਲੀ ਗਲੀ ਚੋਂ ਮੋਟਰਸਾਈਕਲ ਚੋਰੀ ਹੋਇਆ ਹੈ। ਜੋ ਮੋਟਰਸਾਈਕਲ ਚੋਰੀ ਹੋਇਆ ਹੈ, ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ, ਜਿਸ ਦਾ ਨੰਬਰ PB08AZ5080 ਹੈ। ਤਾਂ ਦੱਸ ਦਈਏ, ਹਰ ਦਿਨ ਕਿਤੇ ਨਾ ਕਿਤੇ ਚੋਰੀ ਦੀਆਂ ਵਾਰਦਾਤਾਂ ਦੀ ਜਿਹੜੀ ਵੀਡੀਓ ਸਾਹਮਣੇ ਆਉਂਦੀ ਰਹਿੰਦੀ ਹੈ। ਤਾਂ ਕੱਲ ਬੀਤੇ ਦਿਨੀ ਵੀ ਇੱਕ ਮੋਟਰਸਾਈਕਲ ਚੋਰੀ ਹੋਇਆ। ਕਿੱਦਾਂ ਮੋਟਰਸਾਈਕਲ ਚੋਰੀ ਹੋਇਆ, ਕਦੋਂ ਪਤਾ ਲੱਗਿਆ ਔਰ ਕਿਸ ਸ਼ਖਸ ਦਾ ਇਹ ਮੋਟਰਸਾਈਕਲ ਹੈ? ਜਿਸ ਸ਼ਖਸ ਦਾ ਇਹ ਮੋਟਰਸਾਈਕਲ ਚੋਰੀ ਹੋਇਆ, ਉਸ ਦਾ ਇਹ ਕਹਿਣਾ ਹੈ ਕਿ ਮੋਟਰਸਾਈਕਲ ਦੀ ਇਤਲਾਹ ਦੇਣ ਵਾਲੇ ਨੂੰ ਬਣਦਾ ਇਨਾਮ ਵੀ ਦਿੱਤਾ ਜਾਏਗਾ ਤੇ ਨਾਮ ਵੀ ਗੁਪਤ ਰੱਖਿਆ ਜਾਏਗਾ। ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸਾਂਝਾ ਕਰਿਓ ਅਤੇ ਇਸ ਵੀਰ ਦੀ ਮਦਦ ਜ਼ਰੂਰ ਕਰਿਓ ਇਸ ਦਾ ਮੋਟਰਸਾਈਕਲ ਲੱਭਣ ਦੇ ਲਈ।
ਮੇਰਾ ਨਾਮ ਸੋਨੂ ਹੈ ਜੀ।
ਤਾਂ ਕੱਲ ਜਿਹੜਾ ਮੋਟਰਸਾਈਕਲ ਚੋਰੀ ਹੋਇਆ, ਕਿੰਨੇ ਵਜੇ ਹੋਇਆ ਤੇ ਕਿਵੇਂ ਹੋਇਆ?
ਕੱਲ ਮੈਂ ਖਾਣਾ ਖਾ ਕੇ ਆਇਆ ਸੀ 2:30 ਵਜੇ।
ਅੱਛਾ ਜੀ।
ਇੱਥੇ ਕੰਮ ਲੱਗੇ ਆ ਤੇ 2:30 ਵਜੇ ਕੰਮ ਤੇ ਰੋਟੀ ਖਾ ਕੇ ਆਇਆ ਤੇ ਉਸ ਤੋਂ ਬਾਅਦ 2:48 ਤੇ ਮੋਟਰਸਾਈਕਲ ਚੋਰੀ ਹੋ ਗਿਆ। ਤੇ ਮੈਂ 7 ਵਜੇ ਛੁੱਟੀ ਕੀਤੀ, ਜਦ ਮੈਂ ਥੱਲੇ ਆ ਕੇ ਦੇਖਿਆ ਤੇ ਮੋਟਰਸਾਈਕਲ ਨਹੀਂ ਆਇਆ ਸੀ।
ਤੁਹਾਨੂੰ ਪਤਾ ਕਿੰਨੇ ਵਜੇ ਲੱਗਿਆ ਜੀ? ਮੋਟਰਸਾਈਕਲ ਲੋਕ ਲੱਗਿਆ ਹੈ?
ਲੋਕ ਲੱਗਿਆ ਹੋਇਆ ਸੀ ਮੋਟਰਸਾਈਕਲ ਨੂੰ।
ਲੋਕ ਤੋੜਿਆ ਜਾਂ ਕਿੱਦਾਂ?
ਲੋਕ ਤੋੜਿਆ ਜੀ।
ਤੋੜ ਲੋਕ ਤੋੜਿਆ।
ਹਾਂ ਜੀ।
ਤੇ ਦਰਖਾਸਤ ਵਗੈਰਾ ਕੋਈ ਐਪਲੀਕੇਸ਼ਨ ਥਾਣੇ ਕੋਈ ਇਤਲਾਹ ਕੀਤੀ?
ਇਤਲਾਹ ਕਰ ਦਿੱਤੀ, ਦਰਖਾਸਤ ਲਿਖਾ ਦਿੱਤੀ ਹੈ। ਉਹ ਕਹਿੰਦੇ ਵੀ ਭਾਲ ਕਰਦਾ ਮੈਂ।
ਜਗ੍ਹਾ ਜਿੱਥੋਂ ਮੋਟਰਸਾਈਕਲ ਚੋਰੀ ਹੋਇਆ?
ਇਹ ਦਰਸ਼ਨ ਚਾਟ ਵਾਲੀ ਗਲੀ ਵੱਜਦੀ।
ਗਲੀ ਦਰਸ਼ਨ ਚਾਟ ਵਾਲੀ ਹੈ?
ਹਾਂਜੀ।
ਠੀਕ ਹੈ ਜੀ। ਤਾਂ ਕਿੰਨਾ ਟਾਈਮ ਦੱਸਿਆ ਸੀ ਤੁਸੀਂ, ਕਿੰਨੇ ਵਜੇ ਚੋਰੀ ਹੋਇਆ?
2:48।
2:48।
ਹਾਂਜੀ।
ਪਤਾ ਤੁਹਾਨੂੰ ਸ਼ਾਮ ਨੂੰ ਲੱਗਿਆ?
ਪਤਾ ਸ਼ਾਮ ਨੂੰ ਲੱਗੀ ਜੀ।
ਤਾਂ ਹੁਣ ਜਿਹੜੀ ਹੈ ਉਹ ਕੀ ਅਪੀਲ ਕਰਦੇ ਹੋ ਤੁਸੀਂ ਮੋਟਰਸਾਈਕਲ ਲੱਭਣ ਦੇ ਲਈ?
ਮੋਟਰਸਾਈਕਲ ਜਿਵੇਂ ਅੱਜ ਕੱਲ੍ਹ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ, ਇੱਕ ਤਾਂ ਆਪਦੀ ਸੰਭਾਲ ਰੱਖੋ ਜੀ, ਤੇ ਬਾਕੀ ਜੇ ਕਿਸੇ ਨੂੰ ਪਤਾ ਲੱਗਦਾ ਤੇ ਇਹ ਨੰਬਰ ਜਿਹੜਾ ਦਿੱਤਾ ਤੁਹਾਨੂੰ ਇਹਦੇ ਨਾਲ ਕੰਟੈਕਟ ਕੀਤਾ ਜਾਵੇ।